ਅਸਲਾਮੁ ਅਲੈਕੁਮ। ਉਮੀਦ ਕਰਨੀ ਹਾਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। Pramashwerdwer ਵਿੱਚ ਇੱਕ ਵੱਡਾ ਕਾਂਡ ਹੋ ਗਿਆ, ਜਿਸ ਦੀ ਵਜ੍ਹਾ ਤੋਂ ਬਾਬਾ ਰਣਜੀਤ Dhadrianwale ਵੱਡੀ ਮੁਸੀਬਤ 'ਚ ਫਸ ਗਏ ਹੈਗੇ ਆ ਤੇ ਉਹ ਆਪ ਕਹਿ ਰਹੇ ਹੈ ਕਿ ਇਸ ਕਾਂਡ ਦੀ ਵਜ੍ਹਾ ਤੋਂ Pramashwerdwer ਜਿਹੜਾ ਵਾ ਉਹ ਬੰਦ ਹੋ ਸਕਦਾ ਹੈਗਾ ਵਾ ਔਰ ਅਕਾਲ ਤਖਤ ਤੋਂ ਵੀ ਫਤਵਾ ਜਾਰੀ ਕਰ ਦਿੱਤਾ ਹੈ ਕਿ ਉਹਨਾਂ ਨੂੰ ਸਿੱਖੀ ਤੋਂ ਬਾਹਰ ਕੱਢਿਆ ਜਾਵੇ, ਇਹ ਗੁਰੂ ਦੇ ਸੱਚੇ ਸਿੰਘ ਨਹੀਂ ਹੈਗੇ। ਸਾਰੀ ਇਸ ਮਾਮਲੇ ਦੀ ਤਫਸੀਲ ਕੀ ਹੈ, ਉਸ ਦੇ ਬਾਰੇ ਅਸੀਂ ਅੱਜ ਦੀ ਵੀਡੀਓ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਵੇਖਦੇ ਹਾਂ, ਫਿਰ ਕਰਨੇ ਆ ਉਸ ਤੇ ਵਿਚਾਰ।
ਖੜੇ ਕੱਲ ਵੀ ਖੜੇ ਰਹੇ, ਅੱਜ ਵੀ ਖੜੇ ਹੋਣਗੇ, ਸ਼ਾਇਦ ਉਹ ਕੱਲ ਨੂੰ ਵੀ ਖੜਨਗੇ। ਪਰ ਮੇਰੀ ਬੇਨਤੀ ਹੈ, ਵੈਸੇ ਜੇ ਸਿਆਣੇ ਹੁੰਦੇ, ਸਮਝਦਾਰ ਹੁੰਦੇ, ਉਹਨਾਂ ਨੂੰ ਹੁਣ ਖੜਨ ਦੀ ਲੋੜ ਨਹੀਂ ਸੀ। ਉਹਨਾਂ ਦਾ ਜ਼ੋਰ ਇਹ ਹੈ
ਸਹੀ ਗੱਲ ਆ।
ਸਹੀ ਗੱਲ।
ਵੀ ਡਿਕਸੀ 'ਚ ਮੁੜ ਕੇ ਦੀਵਾਨ ਨਾ ਲੱਗਣ। ਜੇ ਐਤਕੀ ਰੌਲਾ ਪਾਵਾਂਗੇ, ਪ੍ਰਬੰਧਕਾਂ ਨੂੰ ਪਰੇਸ਼ਾਨ ਕਰਾਂਗੇ, ਮੈਨੂੰ ਪਰੇਸ਼ਾਨ ਕਰਾਂਗੇ, ਸੰਗਤ ਨੂੰ ਪਰੇਸ਼ਾਨ ਕਰਾਂਗੇ।
ਹੂੰ।
ਗੱਲ ਸੁਣ ਜਿਓ ਮੇਰੀ, ਇੱਕ ਮਿੰਟ ਲਈ ਬੈਠੇ ਰਹੋ, ਟਿਕਾ ਰੱਖਿਓ। ਵੀ ਸ਼ਾਇਦ ਮੁੜ ਕੇ ਪ੍ਰੋਗਰਾਮ ਨਹੀਂ ਹੋਣਗੇ, ਸੋਚਦੇ ਤੇ ਇਦਾਂ ਹੀ ਹੈ। ਪਰ ਉਹਨਾਂ ਨੂੰ ਪਤਾ ਹੀ ਹੈ ਵੀ ਅਕਾਲ ਤਖਤ ਤੇ ਗਏ ਹੋਏ ਹੈ ਤੇ ਫਤਵਾ ਜਾਰੀ ਹੋਣ ਵਾਲਾ ਹੈ। ਮੈਨੂੰ ਵੀ ਪਤਾ ਹੈ, ਇਹਨਾਂ ਨੂੰ ਵੀ ਪਤਾ ਹੈ। ਤੇ ਜੇ ਫਤਵਾ ਜਾਰੀ ਹੋ ਗਿਆ ਵੀ ਇਹ ਪੰਥ 'ਚ ਸਾਡੇ 'ਚ ਹੈ ਹੀ ਨਹੀਂ, ਇਹ ਸਿੱਖ ਹੀ ਨਹੀਂ, ਤੇ ਦੀਵਾਨ ਤੇ ਵੈਸੇ ਹੀ ਨਹੀਂ ਸੀ ਲੱਗਣਾ, ਪ੍ਰੋਗਰਾਮ ਤੇ ਵੈਸੇ ਹੀ ਨਹੀਂ ਸੀ ਹੋਣਾ ਮੁੜ ਕੇ ਡਿਕਸੀ 'ਚ। ਇਹਨਾਂ ਨੂੰ ਇਹ ਕਰਨ ਦੀ ਤੇ ਲੋੜ ਹੀ ਨਹੀਂ ਸੀ। ਛੇਕਿਆਂ ਨੂੰ ਸੱਦ ਕੇ ਕਮੇਟੀ ਨੂੰ ਥੋੜਾ ਪਰੇਸ਼ਾਨੀਆਂ ਵਿੱਚ ਪਾਵਾਂਗੇ ਆਪਾਂ। ਜਿਹੜਾ ਬੰਦਾ ਪੰਥ ਚੋਂ ਕੱਢਿਆ ਜਾਂਦਾ ਹੈ, ਉਹਨੂੰ ਤੇ ਵੈਸੇ ਹੀ ਨਹੀਂ ਸਟੇਜ ਮਿਲਦੀ ਕੋਈ, ਉਹਨੂੰ ਤੇ ਵੈਸੇ ਹੀ ਕੋਈ ਗੁਰਦੁਆਰਾ ਨਹੀਂ ਚੱਲਦਾ, ਉਹ ਤੇ ਵੈਸੇ ਹੀ ਛੁੱਟੀ ਹੋ ਜਾਣੀ ਸੀ। ਅਗਲੀ ਵਾਰ ਤੇ ਵੈਸੇ ਹੀ ਪ੍ਰੋਗਰਾਮ ਨਹੀਂ ਸੀ ਹੋਣਾ। ਭਰਾਵੋ, ਇਹ ਤੇ ਪਤਾ ਹੀ ਹੈ ਮੈਨੂੰ ਵੀ ਆਖਰੀ ਹੈ, ਇਹ ਮੈਨੂੰ ਵੀ ਪਤਾ ਹੈ ਤੇ ਉਹਨਾਂ ਨੂੰ ਵੀ ਪਤਾ ਹੀ ਹੈ ਵੀ ਮੁੜ ਮੁੜ ਕੇ ਥੋੜਾ ਹੋਣਾ। ਇਹ ਹੁਣ ਕਿੰਨਾ ਕੁ ਚਿਰ ਸਾਡੇ ਵਰਗਿਆਂ ਨੂੰ ਬਰਦਾਸ਼ਤ ਕਰਨਗੇ, ਕਿੰਨਾ ਚਿਰ ਆਹ ਗੱਲਾਂ ਸੁਣ ਸਕਣਗੇ? ਮੋਟੀਵੇਸ਼ਨ ਵਾਲੀਆਂ ਗੱਲਾਂ ਕਿੱਥੇ ਇਹਨਾਂ ਦੇ ਦਿਮਾਗ 'ਚ ਆਉਣੀਆਂ? ਤੇ ਇਹ ਤੇ ਕਲੀਅਰ ਹੀ ਹੈ, ਦੋ ਮਹੀਨਿਆਂ ਤੱਕ ਫਤਵਾ ਲੱਗਾ ਲੈ। ਆਪਾਂ ਮਹਾਰਾਜ ਦੀ ਹਜ਼ੂਰੀ 'ਚ ਬੈਠੇ ਹਾਂ, ਛੇ ਮਹੀਨੇ ਕਿੱਥੇ ਟੱਪਣੇ ਆ? ਇਹਨਾਂ ਨੇ ਤੇ ਕਹਿਣਾ ਰੋਟੀ ਬੇਟੀ ਦੀ ਸਾਂਝ ਨਾ ਕਰੇ ਕੋਈ ਇਹਦੇ ਨਾਲ। ਤੇ ਮੈਨੂੰ ਪਤਾ ਵਿਰਲੇ ਰਹਿ ਜਾਣੇ ਮੇਰੇ ਨਾਲ। ਸੋ ਸੁਣੋ ਸੁਣੋ, ਮੈਂ ਜਿਹੜੀ ਅਰਜ਼ ਕਰਦਾ ਵੀ ਇਹ ਜਿਹੜੇ ਵੀਰ ਕੱਲ ਇੱਕ ਪਰਚਾ ਵੰਡਦੇ ਸੀ ਤੇ ਮੈਂ ਉਹ ਉਹਨਾਂ ਦੀ ਸੌਖੀ ਕਰ ਦਿੰਨਾ ਮਿਹਨਤ ਜਿਹੜੀ ਹੈ। ਉਹ ਕੱਲ ਤੁਹਾਨੂੰ ਪਰਚੇ ਵੰਡਦੇ ਸੀ, ਕਈ ਪਰਚੇ ਲੈਂਦੇ ਐ, ਕਈ ਨਹੀਂ ਲੈਂਦੇ। ਕਈ ਗੱਡੀ 'ਚ ਪਰਚੇ ਫੜਾਏ, ਕਈਆਂ ਨੇ ਫੜੇ ਨਹੀਂ, ਕਈਆਂ ਨੇ ਸਿੱਟ ਤੇ ਹੋਣਗੇ। ਉਹ ਕਹਿੰਦੇ ਪਰਚੇ ਤੇ ਲਿਖਿਆ, ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਨਾ ਉਹਨਾਂ ਦਾ ਪਰਚਾ, ਫਿਰ ਉਹਨਾਂ ਦੀ ਮਿਹਨਤ ਘੱਟ ਹੋਏਗੀ। ਸਾਰੀ ਦੁਨੀਆ 'ਚ ਮੇਰੀ ਰਿਕਾਰਡਿੰਗ ਚਲੀ ਜਾਏਗੀ। ਉਹਦੇ ਵਿੱਚ ਉਹਨਾਂ ਲਿਖਿਆ Dhadrianwale ਦਾ ਪ੍ਰਚਾਰ ਦਾ ਵਿਰੋਧ ਕਿਉਂ?
ਕਿਉਂਕਿ Dhadrianwala ਇਹਨਾਂ ਗੱਲਾਂ ਦਾ ਪ੍ਰਚਾਰ ਕਰਦਾ। ਕਿਹੜੀਆਂ ਕਿਹੜੀਆਂ ਦਾ? ਗੁਰੂ ਨਾਨਕ ਦੇਵ ਜੀ ਮੇਰੇ ਤੇਰੇ ਵਰਗੇ ਆਮ ਇਨਸਾਨ ਸਨ। ਗੁਰਬਾਣੀ ਆਖਦੀ ਹੈ ਕਿ ਗੁਰੂ ਆਪ ਪਰਮੇਸ਼ਰ ਦਾ ਰੂਪ ਹੈ। ਅੱਗੇ ਗੁਰੂ ਗ੍ਰੰਥ ਸਾਹਿਬ ਸਾਡੇ ਗੁਰੂ ਨਹੀਂ ਹਨ, ਇਹ ਕਹਿੰਦੇ Dhadriawala ਕਹਿੰਦਾ ਜਰੀਆ ਹਨ, ਜਿਵੇਂ ਕਿ ਮੋਬਾਈਲ ਫੋਨ। ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਰਦਾਸ ਕਰਨ ਨਾਲ ਕੁਝ ਨਹੀਂ ਹੁੰਦਾ, ਕੇਸਾਂ ਨਾਲ ਸਿੱਖੀ ਦਾ ਕੋਈ ਸਬੰਧ ਨਹੀਂ, ਇਹ ਵੀ ਕਹਿੰਦੇ Dhadriawala ਕਹਿੰਦਾ। ਅੱਗੇ ਕਹਿੰਦੇ ਆ ਹਰਮੰਦਰ ਸਾਹਿਬ ਇੱਕ ਆਮ ਬਿਲਡਿੰਗ ਹੈ, ਉੱਥੇ ਕੀਤੇ ਕੀਰਤਨ ਜਾਂ ਗੁਰਬਾਣੀ ਪਾਠ ਦਾ ਕੋਈ ਅਸਰ ਨਹੀਂ ਹੁੰਦਾ, ਇਹ ਵੀ ਕਹਿੰਦੇ Dhadriawala ਕਹਿੰਦਾ। ਇਹ ਹੁਣ ਕਿਹੜਾ Dhadriawala ਜਿਹੜਾ ਇਹ ਕਹਿੰਦਾ? ਇਹ ਕੋਈ ਹੋਰ ਹੈ? ਮੈਨੂੰ ਹੁਣ ਇਹ ਨਹੀਂ ਸਮਝ ਆਉਂਦੀ ਵੀ ਇਹ ਕੋਈ ਹੋਰ ਤਾਂ ਨਹੀਂ ਮੇਰੇ ਪਿੰਡ ਦਾ ਜੰਮ ਪਿਆ, Dhadriawala ਕੋਈ ਹੋਰ ਵੀ ਹੋਵੇ। ਅੱਛਾ, ਹੋਰ ਵੀ ਕਹਿੰਦਾ ਹੈ ਪਾਣੀ ਉੱਤੇ ਬਾਣੀ ਪੜ੍ਹਨ ਦਾ ਕੋਈ ਅਸਰ ਨਹੀਂ ਹੁੰਦਾ, ਭਾਵ ਅੰਮ੍ਰਿਤ ਨਹੀਂ ਬਣਦਾ, ਪਾਣੀ ਵਿੱਚ ਪਤਾਸੇ ਪਾ ਕੇ ਘੋਲਣ ਦਾ ਕੋਈ ਤੁਕ ਨਹੀਂ ਬਣਦਾ। ਇਤਿਹਾਸ ਨੂੰ ਤੋੜ ਮਰੋੜ ਕੇ ਤਰੋੜ ਮਰੋੜ ਕੇ ਗੁਰੂ ਗੋਬਿੰਦ ਸਿੰਘ ਦੇ ਚਰਿੱਤਰ, ਇਤਿਹਾਸ ਨੂੰ ਤਰੋੜ ਮਰੋੜ ਕੇ ਗੁਰੂ ਗੋਬਿੰਦ ਸਿੰਘ ਦੇ ਚਰਿੱਤਰ ਕਰੈਕਟਰ ਉੱਤੇ ਸਵਾਲ ਕਰਕੇ ਇਹ ਆਖਣਾ ਕਿ ਮਾਤਾ ਭਾਗ ਕੌਰ ਜੀ ਗੁਰੂ ਗੋਬਿੰਦ ਸਿੰਘ ਜੀ ਨਾਲ ਨਗਨ ਅਵਸਥਾ ਵਿੱਚ ਰਹਿੰਦੀ ਸੀ, ਜਦੋਂ ਕਿ ਇਤਿਹਾਸ ਵਿੱਚ ਇਸ ਦਾ ਜ਼ਿਕਰ ਹੋਰ ਪ੍ਰਕਾਰ ਹੈ। ਇਹ ਫੈਸਲਾ ਸੰਗਤ ਆਪ ਕਰੇ ਵੀ Dhadrianwale ਦੇ ਪ੍ਰਚਾਰ ਦਾ ਵਿਰੋਧ ਕਰਨਾ ਹੈ ਜਾਂ ਨਹੀਂ। ਇਹ ਪਰਚਾ ਹੈ, ਇਹ ਮੈਂ ਪੜ੍ਹ ਕੇ ਸੁਣਾਤਾ ਤੁਹਾਡੇ 'ਚ। ਇਹਦੇ 'ਚ ਇਹ ਵੀ ਲਿਖਿਆ ਵੀ ਗੁਰੂ ਗੋਬਿੰਦ ਸਿੰਘ ਦੇ ਕਰੈਕਟਰ ਤੇ ਵੀ ਗੁਰੂ ਇਹਨੇ ਸਵਾਲ ਕੀਤਾ। ਹੁਣ ਮੇਰੇ ਲਈ ਇਹ ਹੈਰਾਨੀ ਹੈ ਵੀ ਯਾਰ ਗੁਰੂ ਦੇ ਸਿੱਖ ਦਮਾਲਿਆਂ ਵਾਲੇ, ਪੱਗਾਂ ਵਾਲੇ, ਚੋਲਿਆਂ ਵਾਲੇ, ਦਸਤਾਰਾਂ ਵਾਲੇ, ਕਿਰਪਾਨਾਂ ਵਾਲੇ, ਇੱਕ ਇੱਕ ਸਾਰਾ ਕੁਝ ਹੀ ਯਾਰ ਨੈੱਟ ਤੇ ਨਹੀਂ ਪਿਆ, ਹਰ ਦੀਵਾਨ ਨੈੱਟ ਤੇ ਪਿਆ। ਲੋਕ ਇੰਨੇ ਕਮਲੇ ਆ ਜਿਹੜੇ ਸੁਣਦੇ ਆ। ਜਿੱਥੇ ਮੈਂ ਗੁਰੂ ਗੋਬਿੰਦ ਸਿੰਘ ਦੇ ਕਰੈਕਟਰ ਤੇ ਦੋਸ਼ ਲਾਵਾਂਗਾ, ਅਗਲਾ ਮੈਨੂੰ ਫੜੇਗਾ ਨਾ ਧੌਣ ਤੋਂ, ਮੈਨੂੰ ਬਾਹਰ ਨਿਕਲਣ ਦੇਣਗੇ? ਮੈਂ ਗੁਰੂ ਗੋਬਿੰਦ ਸਿੰਘ ਬਾਰੇ ਗਲਤ ਬੋਲ ਕੇ ਜਾਵਾਂਗਾ, ਜਿੱਥੇ ਮੈਂ ਕਹਾਂਗਾ ਗੁਰੂ ਗ੍ਰੰਥ ਸਾਹਿਬ ਸਾਡੇ ਗੁਰੂ ਹੀ ਨਹੀਂ, ਤੇ ਮੈਨੂੰ ਨਿਕਲਣ ਦੇਣਗੇ ਅਗਲੇ ਦੀਵਾਨ 'ਚ? ਐਡੀ ਗੱਲ ਕੌਣ ਸੁਣੇਗਾ? ਕਿੱਥੇ ਮੈਂ ਸੁਣਾਈ ਹੈ? ਪਰ ਅੱਜ ਕੱਲ ਖਤਰਾ ਵੀਰੋ ਇਹਨਾਂ ਨੂੰ ਆਪਣੀਆਂ ਦੁਕਾਨਾਂ ਦਾ ਹੈ। ਇਹਨਾਂ ਦੇ ਬਾਬੇ ਝੂਠੇ ਸਾਬਤ ਹੋ ਜਾਣੇ ਨੇ ਜੇ ਆਹ ਗੱਲਾਂ ਨੌਜਵਾਨਾਂ ਦੇ ਸਮਝ 'ਚ ਪੈ ਗਈਆਂ।
ਵਾਹ ਵਾਹ।
ਇਹਨਾਂ ਦੇ ਵੱਡੇ ਵਡੇਰਿਆਂ ਦੇ ਗੱਪ ਸਾਹਮਣੇ ਆ ਰਹੇ ਆ, ਖਤਰਾ ਇਸ ਗੱਲ ਦਾ ਹੈ। ਸਾਡੇ ਲੌਜਿਕ ਸਾਹਮਣੇ, ਦਲੀਲ ਸਾਹਮਣੇ ਸੈਂਸ ਬਣਦੀ ਹੈ ਹਰ ਗੱਲ ਵਿੱਚ। ਉਹ ਸੈਂਸਲੈਸ ਗੱਲਾਂ ਹੈ, ਅਨਪ੍ਰੈਕਟੀਕਲ ਗੱਲਾਂ ਹੈ, ਲੌਜਿਕ ਨਹੀਂ ਕੋਈ ਉਹਦੇ ਵਿੱਚ। ਖਤਰਾ ਇਸ ਗੱਲ ਦਾ ਹੈ। ਹੋਰ ਮੇਰੇ ਨਾਲ ਵੈਰ ਕਾਹਦਾ ਭਾਈ? ਆਹ ਤੇ ਬਣਾਇਆ ਗਿਆ। ਮੈਂ ਤੁਹਾਨੂੰ ਕਹਿਣਾ ਚਾਹੁੰਦਾ ਆ, ਮੈਂ ਜੇ ਜਵਾਬ ਦੇਣ ਲੱਗਾ ਤੇ ਘੰਟਾ ਲੱਗ ਜਾਣਾ। ਸਾਰਾ ਕੁਝ ਇੰਟਰਨੈਟ ਤੇ ਉਪਲਬਧ ਹੈ।
ਤੁਸੀਂ ਸਾਰੇ ਦੀਵਾਨ ਜਿਹੜੇ ਸਾਡੇ ਪੱਕੇ ਦੀਵਾਨ ਸੁਣਦੇ ਨੇ, ਉਹਨਾਂ ਨੂੰ ਦੱਸਣ ਦੀ ਲੋੜ ਨਹੀਂ, ਉਹਨਾਂ ਨੂੰ ਪਤਾ ਹੈ ਵੀ ਗੱਲ ਕੀ ਹੋਈ ਸੀ, ਕਿੱਦਾਂ ਹੋਈ ਸੀ ਤੇ ਕਿਵੇਂ ਹੋਈ ਸੀ। ਅੱਜ ਕੱਟ ਕੱਟ ਕੇ ਪਾਉਣਾ ਤੇ ਅੱਜ ਦੇ ਦੀਵਾਨ ਚੋਂ ਹੀ ਬੜਾ ਕੁਝ ਕੱਟ ਕੱਟ ਕੇ ਮਿਲ ਜਾਣਾ। ਅੱਜ ਹੀ ਬੜਾ ਕੁਝ ਤੁਸੀਂ ਅੱਜ ਦੇ ਦੀਵਾਨ ਚੋਂ ਕੱਟ ਲਓ, ਜਿੰਨਾ ਮਰਜ਼ੀ ਪਾਈ ਜਾਓ। ਪਰ ਮੈਂ ਬੇਨਤੀ ਕਰਦਾ ਬਈ ਇਹ ਬਿਪਰਵਾਦੀ ਸੋਚ ਹੈ ਨਾ ਜਿਹੜੀ ਪੁਜਾਰੀਵਾਦੀ, ਇਹਨੂੰ ਛੱਡੋ। ਵੇਖੋ, ਮੈਂ ਛੇਕਿਆ ਜਾਵਾਂ, ਛਬੀਲ ਲੱਗ ਗਈ, ਬੰਦਾ ਮਰਿਆ, ਵਿਰੋਧ ਹੋ ਰਿਹਾ ਹੈ, ਸਟੇਜਾਂ ਬੰਦ ਹੋਈਆਂ ਹੈ, ਧੱਕਾ ਹੁੰਦਾ ਹੈ, ਰੋਜ਼ ਸਿਕਿਉਰਿਟੀ ਨਾਲ ਆਉਣਾ ਪੈਂਦਾ ਹੈ, ਗਲ ਪੈਂਦੇ ਹੈ। ਪਰ ਇੱਕ ਗੱਲ ਕਲੀਅਰ ਹੈ, ਛੇਕਿਆ ਵੀ ਜਾਵਾਂ ਪਰ ਆਪਣੀ ਗੱਲ ਤੇ ਅੜਿਆ, ਸਟੈਂਡ ਰੱਖਾਂਗਾ, ਜੋ ਮਰਜ਼ੀ ਹੋਵੇ ਭਾਵੇਂ। ਬਿਪਰਾ ਨਹੀਂ ਡਰਨਾ ਤੇਥੋਂ ਨਾਨਕ ਦਿਆਂ ਯਾਰਾਂ ਨੇ।
ਸਤਿ ਸ੍ਰੀ ਅਕਾਲ।
ਵੇਖੋ ਟਾਈਮ ਤੇ ਹੋ ਗਿਆ ਨੌ, ਪਰ ਮੈਂ ਇਹਦੇ ਤੇ ਇੱਕ ਕਵਿਤਾ ਪੜ੍ਹਨੀ ਚਾਹੁੰਦਾ, ਜੇ ਕਹੋਗੇ ਤੇ ਪੜ੍ਹੀਏ। ਆਹੋ, ਅਗਲੇ ਕਹਿੰਦੇ ਢੱਡਰੀ ਕੁੱਤਾ, ਉਹ ਕਹਿੰਦੇ ਆ ਜੀ ਆਪਣਾ ਕੀ ਮਸੰਦ, ਉਹ ਬੋਰਡ ਤੇ ਲਿਖਿਆ Dhadriawala ਮਸੰਦ, ਦੂਜਾ ਨਿਰੰਕਾਰੀਆ, ਬਾਣੀ ਨਿੰਦਕ। ਆ ਬਾਣੀ ਨਿੰਦ ਸਾਰਿਆਂ ਨੂੰ ਯਾਦ ਹੋ ਗਿਆ। ਮੈਂ ਵੀ ਬੋਲਤਾ ਇੱਥੇ, ਅਗਲੇ ਨੂੰ ਕਹਿਣ ਦੀ ਲੋੜ ਹੈ। ਮੈਂ ਤੁਸੀਂ ਕਿਉਂ ਸੀ ਸਟੇਜ ਤੇ ਸੁਣ ਕੇ ਆਏ ਆ? ਆ ਅੱਜ ਤੁਸੀਂ ਪੱਗ ਹੀ ਮਹੰਤਾਂ ਵਾਲੀ ਬੰਨੀ ਹੈ, ਪੱਗ ਵੀ ਮਹੰਤਾਂ ਵਾਲੀ ਬੰਨੀ ਹੈ, ਥੋੜੀ ਥੋੜੀ ਭਗਵੀਂ ਲੱਗਦੀ ਹੈ। ਉਹ ਪੱਗ ਇਹ ਤੇ ਇਹਦੇ ਰੰਗਾਂ 'ਚ ਫਸੇ ਆ। ਰੱਬ ਨੂੰ ਸਾਰੇ ਰੰਗ ਪਸੰਦ ਹੈ ਤੇ ਹਰੇ ਵੀ ਪੈਦਾ ਕਰਦਾ, ਲਾਲ ਵੀ ਕਰਦਾ, ਪੀਲੇ ਵੀ ਕਰਦਾ। ਇਹ ਕਹਿੰਦੇ ਆ ਜੀ ਸਾਨੂੰ ਚਾਰ ਹੀ ਪਸੰਦ ਆ, ਰੱਬ ਨੂੰ ਤੇ ਸਾਰੇ ਪਸੰਦ ਆ। ਲਓ ਇੱਕ ਕਵਿਤਾ ਮੈਂ ਹੁਣ ਫਿਰ ਆਨੰਦ ਸਾਹਿਬ ਪੜਾਂਗਾ ਨਾਲ ਦੀ ਨਾਲ। ਲਓ ਸੁਣਿਓ ਇੱਕ ਵਾਰੀ ਭਰਾਵੋ। ਇੱਕ ਗੱਲ ਕਲੀਅਰ ਹੈ ਜੀ, ਨਾ ਹਥਿਆਰਾਂ ਨਾਲ ਲੜੇ ਆ, ਨਾ ਕਿਸੇ ਨਾਲ ਧੱਕਾ, ਨਾ ਮੁੱਕੀ, ਨਾ ਕਿਸੇ ਨੂੰ ਰੋਕਣ ਗਏ ਆ।
ਆਏ
ਦੇਖੋ ਅਗਲਾ ਕਹਿੰਦਾ ਲੋਕੋ ਜਾਓਗੇ ਤੁਹਾਨੂੰ ਕਨਵਿੰਸ ਕਰੇਗਾ। ਆ ਮੇਰੇ ਜਿਹੜੇ ਬੰਦੇ ਸੁਣਦੇ ਆ ਨਾ, ਮੈਂ ਕਹਿੰਦਾ ਜਾ, ਜਿਹੜਾ ਕਨਵਿੰਸ ਹੋਣਾ ਜਾ, ਤੂੰ ਜਿੱਥੇ ਮਰਜ਼ੀ ਜਾ। ਮੈਨੂੰ ਪਤਾ ਹੈ ਇਹ ਕਿਸੇ ਅੱਗੇ ਬਹਿ ਜਾਣਗੇ ਤੇ ਹੱਸਣਗੇ, ਉਹਦੇ ਅੱਗੇ ਬਹਿ ਗਏ, ਹਾਸਾ ਆਉਣਾ ਇਹਨਾਂ ਨੂੰ ਗੱਲ ਸੁਣ ਕੇ ਵੀ ਆਹ ਕੋਈ ਗੱਲ ਬਣਦੀ ਹੈ, ਆਹ ਸੈਂਸ ਬਣਦੀ ਹੈ ਕੋਈ।
ਆਹੋ।
ਤੁਹਾਨੂੰ ਕਾਹਦਾ ਖਤਰਾ ਵੀ Dhadriawala ਕਨਵਿੰਸ ਕਰਦਾ? ਇੰਨਿਆਂ ਸਾਲਾਂ ਤੋਂ ਜੇ ਤੁਸੀਂ ਸੱਚਾ ਗਿਆਨ ਦਿੱਤਾ ਹੈ, ਤੁਹਾਨੂੰ ਖਤਰਾ ਕਾਹਦਾ ਹੈ ਵੀ ਇਹ ਲੋਕਾਂ ਤੇ ਆਪਣਾ ਪ੍ਰਭਾਵ ਪਾ ਜਾਏਗਾ? ਜੇ ਤੁਹਾਡਾ ਪ੍ਰਭਾਵ ਇੰਨੇ ਸਾਲ ਦਾ ਪਿਆ, ਤੁਹਾਨੂੰ ਖਤਰਾ ਕਿਉਂ ਹੈ? ਨਹੀਂ ਸੁਣਨਾ ਨਾ ਆਓ। ਇਹ ਕਹਿੰਦੇ ਮੈਨੂੰ ਪਸੰਦ ਨਹੀਂ, ਮੈਂ ਤੈਨੂੰ ਵੀ ਨਹੀਂ ਸੁਣਨ ਦੇਣਾ। ਇੰਨਾ ਦੇਸ਼ਾਂ 'ਚ ਇਹਨਾਂ ਦੇਸ਼ਾਂ 'ਚ। ਚਲੋ ਆਓ, ਮਹੀਨਾ ਦੋ ਮਹੀਨੇ ਰਹਿ ਗਏ ਆ ਭਾਈ। ਮੈਂ ਤੇ ਆਉਣਾ ਵੈਸੇ ਹੀ ਨਹੀਂ ਸੀ ਡਿਕਸੀ ਵਿੱਚ, ਮੈਨੂੰ ਤੇ ਪਹਿਲਾਂ ਹੀ ਪਤਾ ਹੈ। ਮੈਂ ਤੁਹਾਨੂੰ ਕਹਿਣਾ ਚਾਹੁੰਦਾ ਵੀ ਆਉਣ ਦੀ ਲੋੜ ਨਹੀਂ ਸੀ ਵੀਰੋ ਤੁਹਾਨੂੰ ਆ। ਪਰ ਇੱਕ ਗੱਲ ਚੇਤਾ ਰੱਖਿਓ, ਛਬੀਲਾਂ ਲਾ ਲਈਆਂ, ਫਤਵੇ ਜਾਰੀ ਕਰਾਓ, ਅਕਾਲ ਤਖਤ ਵਾਲੇ ਪੰਥ ਚੋਂ ਬਾਹਰ ਕੱਢ ਦੇਣ, ਰੋਟੀ ਬੇਟੀ ਦੀ ਕੋਈ ਸਾਂਝ ਨਾ ਕਰੇ, ਪਰ ਸਟੈਂਡ ਉਹੀ ਰਹਿਣਾ, ਜੋ ਮੈਂ ਕਿਹਾ ਉਹ ਗਲਤ ਕਿੱਥੇ ਹੈ, ਉਹ ਮੈਂ ਜਵਾਬ ਸਾਰੀ ਜ਼ਿੰਦਗੀ ਮੰਗਾਂਗਾ। ਆਪਣੇ ਘਰ ਬਹਿ ਜਾਵਾਂਗਾ, ਘਰੇ ਰਹਾਂਗਾ, Pramashwerdwer ਨਾ ਚੱਲਿਆ ਆਪਣੇ ਪਿੰਡ ਜਾਊਂ, ਆਪਣੀ ਮਾਂ ਕੋਲ ਚਲਿਆ ਜਾਵਾਂਗਾ, ਪਰ ਜੋ ਮੈਂ ਕਿਹਾ ਮੈਂ ਗਲਤ ਨਹੀਂ ਸੀ, ਮੈਂ ਕਿੱਥੇ ਗਲਤ ਸੀ, ਇਹ ਮੈਂ ਜਵਾਬ ਸਾਰੀ ਜ਼ਿੰਦਗੀ ਮੰਗਦੇ ਰਹਿਣਾ। ਪਰ ਆਹ ਚੇਤਾ ਰੱਖਿਓ, ਜਿਹਦੀ ਯਾਰੀ ਗੁਰੂ ਨਾਨਕ ਨਾਲ ਹੈ, ਬਾਣੀ ਨਾਲ, ਬਾਣੀ ਨੂੰ ਸਮਝਦੇ ਆ, ਸਮਝਾਂਗੇ, ਉਹ ਕਾਹਦੇ ਲਈ ਡਰਨਗੇ? ਸੁਣੋ, ਪੜੋ ਪੜੋ ਪੜੋ।
ਹੱਥਾਂ ਵਿੱਚ ਫੜ ਨਹੀਂ ਹੋਣਾ ਮਗਦੇ ਅੰਗਿਆਰਾਂ ਨੇ, ਬਿਪਰਾ ਨਹੀਂ ਡਰਨਾ ਤੈਥੋਂ ਨਾਨਕ ਦਿਆਂ ਯਾਰਾਂ ਨੇ, ਬਿਪਰਾ ਨਹੀਂ ਡਰਨਾ ਤੈਥੋਂ ਨਾਨਕ ਦਿਆਂ ਯਾਰਾਂ ਨੇ, ਬਿਪਰਾ ਨਹੀਂ ਡਰਨਾ ਤੈਥੋਂ।
ਉਹ ਵੀ ਐ ਥਾਲੀਆਂ ਘੁਮਾਉਂਦਾ ਬਿਪਰ ਵੀ, ਤੁਸੀਂ ਵੀ ਘੁਮਾਉਂਦੇ ਆ। ਉਹ ਵੀ ਐਦਾਂ ਜੋਤਾਂ ਲਾ ਕੇ ਬੈਠਾ ਹੁੰਦਾ, ਤੁਸੀਂ ਵੀ ਲਾਉਂਦੇ ਆ। ਉਹ ਵੀ ਕੁੰਭ ਨਾਰੀਅਲ ਰੱਖ ਕੇ ਬੈਠਾ ਹੁੰਦਾ, ਤੁਸੀਂ ਵੀ ਬੈਠੇ ਹੁੰਦੇ ਆ। ਸਾਰੇ ਕੰਮ ਸੇਮ ਕਰਦੇ ਆ, ਫਿਰ ਕਹਿੰਦੇ ਸਿੱਖ ਵੱਖਰੀ ਕੌਮ ਹੈ। ਅੱਗੇ
ਬਾਬਰ ਨਾਲ ਅੜੀਆਂ ਮੁੱਢੋਂ ਇਦਾਂ ਹੀ ਰਹੀਆਂ ਨੇ, ਭੀੜਾਂ ਸ਼੍ਰੀ ਚੰਦ ਨੂੰ ਨਹੀਂ ਜੀ ਲੈਣੇ ਨੂੰ ਪਈਆਂ ਨੇ, ਭੀੜਾਂ ਸ਼੍ਰੀ ਚੰਦ ਨੂੰ ਨਹੀਂ ਜੀ ਲੈਣੇ ਨੂੰ ਪਈਆਂ ਨੇ। ਦੱਸੀ ਕਿਤੇ ਬਾਜ ਮਾਰਿਆ ਕਾਵਾਂ ਦੀਆਂ ਡਾਰਾਂ ਨੇ, ਬਿਪਰਾ ਨਹੀਂ ਡਰਨਾ ਤੇਥੋਂ ਨਾਨਕ ਦਿਆਂ ਯਾਰਾਂ ਨੇ, ਬਿਪਰਾ ਨਹੀਂ ਡਰਨਾ ਤੇਥੋਂ ਨਾਨਕ ਦਿਆਂ ਯਾਰਾਂ ਨੇ, ਬਿਪਰਾ ਨਹੀਂ ਡਰਨਾ ਤੇਥੋਂ। ਤੇਰੇ ਜਿਹੇ ਪਾਗਲ ਨਹੀਂ ਜੋ ਲੜੀਏ ਹਥਿਆਰਾਂ ਨਾਲ, ਝੂਠੇ ਤੇਰੇ ਸਾਮਰਾਜ ਨੂੰ ਢਾਉਣੇ ਯਾਰਾਂ ਨਾਲ, ਝੂਠੇ ਤੇਰੇ ਸਾਮਰਾਜ ਨੂੰ ਢਾਉਣੇ ਵਿਚਾਰਾਂ ਨਾਲ। ਫਤਵੇ ਵੀ ਕਰਨੇ ਜਾਰੀ ਬੇਸ਼ੱਕ ਜਥੇਦਾਰਾਂ ਨੇ, ਬਿਪਰਾ ਨਹੀਂ ਡਰਨਾ ਤੇਥੋਂ ਨਾਨਕ ਦਿਆਂ ਯਾਰਾਂ ਨੇ। ਬਿਪਰਾ ਨਹੀਂ ਡਰਨਾ ਤੇਥੋਂ ਨਾਨਕ ਦਿਆਂ ਯਾਰਾਂ ਨੇ। ਬਿਪਰਾ ਨਹੀਂ ਡਰਨਾ ਤੇਥੋਂ। ਤੇਰੇ ਕੋਲ ਦਬਕ ਡਰਾਵੇ, ਸਾਡੇ ਕੋਲ ਦਲੀਲਾਂ ਨੇ। ਜਜ਼ਬੇ ਕਦ ਠਾਰੇ ਦਸੀਂ ਖੂਨੀ ਸ਼ਬੀਲਾਂ ਨੇ। ਜਜ਼ਬੇ ਕਦ ਠਾਰੇ ਦਸੀਂ ਖੂਨੀ ਸ਼ਬੀਲਾਂ ਨੇ। ਖੜਨਾ ਨਿਰਵੈਰ ਝੂਠ ਨਾਲ ਧਰਮੀ ਅਹਿਲਕਾਰਾਂ ਨੇ। ਬਿਪਰਾ ਨਹੀਂ ਡਰਨਾ ਤੇਥੋਂ ਨਾਨਕ ਦਿਆਂ ਯਾਰਾਂ ਨੇ। ਬਿਪਰਾ ਨਹੀਂ ਡਰਨਾ ਤੇਥੋਂ ਨਾਨਕ ਦਿਆਂ ਯਾਰਾਂ ਨੇ। ਬਿਪਰਾ ਨਹੀਂ ਡਰਨਾ ਤੇਥੋਂ। ਹੱਥਾਂ ਵਿੱਚ ਫੜ ਨਹੀਂ ਹੋਣਾ, ਹੱਥਾਂ ਵਿੱਚ ਫੜ ਨਹੀਂ ਹੋਣਾ ਮਗਦੇ ਅੰਗਿਆਰਾਂ ਨੇ। ਬਿਪਰਾ ਨਹੀਂ ਡਰਨਾ ਤੇਥੋਂ ਨਾਨਕ ਦਿਆਂ ਯਾਰਾਂ ਨੇ। ਬਿਪਰਾ ਨਹੀਂ ਡਰਨਾ ਤੇਥੋਂ।
ਹਥਿਆਰਾਂ ਨਾਲ ਨਹੀਂ ਜੀ, ਆਪਣੀ ਗੱਲ ਦਲੀਲਾਂ ਨਾਲ ਕਰਨੀ, ਵਿਚਾਰਾਂ ਨਾਲ ਕਰਨੀ। ਤੇ ਇੱਕ ਬੰਦ ਕਰੋਗੇ ਮੇਰੇ ਵਰਗਾ, ਹੁਣ ਤੇ ਹਜ਼ਾਰਾਂ ਪੈਦਾ ਹੋ ਗਏ ਸਵਾਲ ਕਰਨ ਵਾਲੇ। ਇੱਕ ਸਵਾਲ, ਦੂਜਾ ਸਵਾਲ, ਤੀਜਾ ਸਵਾਲ, ਚੌਥਾ ਸਵਾਲ, ਹਜ਼ਾਰਾਂ ਸਵਾਲ ਪੈਦਾ ਹੋ ਗਏ। ਹਰ ਮੋੜ ਤੇ ਉਹ ਬੰਦੇ ਮਿਲਣਗੇ ਜਿਹੜੇ ਅੱਖ ਚ ਅੱਖ ਪਾ ਕੇ ਗੱਲ ਕਰਨਗੇ।
ਸਤਿ ਸ੍ਰੀ ਅਕਾਲ।
ਸੋ ਭਾਈ ਸਾਡਾ ਕਿਸੇ ਨਾਲ ਵੈਰ ਨਹੀਂ, ਆਪਣੀ ਗੱਲ ਕਹਿਣ ਦਾ ਹੱਕ ਮੰਗਦੇ ਆ, ਬਸ ਸਿਰਫ ਆਪਣੀ ਗੱਲ ਕਹਿਣ ਦਾ ਹੱਕ ਮੰਗਦੇ ਆ, ਆਪਣਾ ਪੁਆਇੰਟ ਆਫ View ਰੱਖਣਾ ਚਾਹੁੰਦੇ ਆ, ਆਪਣੇ ਤਰੀਕੇ ਨਾਲ ਸੋਚਦੇ ਆ, ਕਿਸੇ ਨਾਲ ਕੋਈ ਵੈਰ ਨਹੀਂ।
ਸੋ ਇਸ ਕਰਕੇ ਗੱਜ ਕੇ ਆਨੰਦ ਸਾਹਿਬ ਚ ਬੋਲੋ, ਆਪਣੇ ਆਪ ਨੂੰ ਸ਼ਾਂਤ ਰੱਖੋ, ਉਹ ਰਾਜੀ ਰਹਿਣ, ਉਹਨਾਂ ਨੂੰ ਜਿਵੇਂ ਚੰਗਾ ਲੱਗਦਾ ਉਹ ਉਵੇਂ ਕਰਨ, ਸਾਨੂੰ ਜਿਵੇਂ ਚੰਗਾ ਲੱਗਦਾ ਅਸੀਂ ਆਪਣੇ ਰਾਹ ਤੇ ਤੁਰੇ ਜਾਈਏ। ਸੋ ਇੰਨੀ ਕੁ ਮੈਂ ਬੇਨਤੀ ਥੋੜ੍ਹੀ ਜਿਹੀ ਐਂਡ ਵਿੱਚ ਕਰਨੀ ਚਾਹੁੰਦਾ ਸੀ। ਮੈਂ ਸਵਾਲ ਵੀ ਪੜ੍ਹ ਕੇ ਤਾਂ ਸੁਣਾਏ ਆ, ਉਹਨਾਂ ਦੀ ਮਿਹਨਤ ਘਟ ਜਾਏ, ਔਖੇ ਨਾ ਹੋਣ। ਠੰਡ ਦੇ ਵਿੱਚ ਖੜੇ ਐ, ਮੈਂ ਸੱਚੀ ਕੱਲ੍ਹ ਦਾ ਤਿੰਨ ਚਾਰ ਵਾਰੀ ਸੋਚਦਾ ਸੀ, ਮੈਂ ਕਿਹਾ ਇੰਨੀ ਠੰਡ 'ਚ।
ਬਾਬਾ ਰਣਜੀਤ Dhadrianwale ਦੀ ਵੀਡੀਓ, ਉਹਨਾਂ ਦੇ ਵਿਚਾਰ ਸੁਣ ਕੇ ਤੁਹਾਨੂੰ ਅੰਦਾਜ਼ਾ ਹੋ ਗਿਆ ਹੋਣਾ ਉਹਨਾਂ ਦੇ ਪੱਖ ਦਾ ਕਿ ਉਹ ਕਿੰਨੇ ਆਪਣੀ ਜਗ੍ਹਾ ਤੇ ਸਹੀ ਹੈ ਜਾਂ ਕਿੰਨੇ ਗਲਤ ਹੈਗੇ ਆ, ਕਿਉਂਕਿ ਉਹਨਾਂ ਦਾ ਇਹ ਮੰਨਣਾ ਹੈਗਾ ਵੈ ਕਿ ਜਿਹੜਾ ਮੇਰੇ ਉੱਤੇ ਇਲਜ਼ਾਮ ਲਾਏ ਜਾਂਦੇ ਹੈਗੇ ਆ ਕਿ ਮੈਂ ਗੁਰੂ ਗ੍ਰੰਥ ਸਾਹਿਬ ਨੂੰ ਅਹਿਮੀਅਤ ਨਹੀਂ ਦਿੰਦਾ, ਦਸ ਗੁਰੂ ਸਾਹਿਬਾਨ ਨੂੰ ਮੈਂ ਆਮ ਇਨਸਾਨ ਸਮਝਣਾ ਹੈਗਾ, ਮੈਂ ਸਨੋਵਰ ਦੇ ਪਾਣੀ ਨੂੰ ਮੈਂ ਆਮ ਪਾਣੀ ਸਮਝਣਾ ਹੈਗਾ ਮੈਂ, ਇਹ ਸਾਰੇ ਝੂਠੇ ਮੇਰੇ ਖਿਲਾਫ ਪ੍ਰੋਪਗੈਂਡਾ ਕੀਤਾ ਜਾ ਰਿਹਾ। ਅਗਰ ਮੈਂ ਕੋਈ ਇੰਜ ਦੇ ਸ਼ਬਦ ਕੀ ਇਸਤੇਮਾਲ ਕੀਤੇ ਹੈ ਤਾਂ ਕੋਈ ਸਬੂਤ ਲਿਆ ਕੇ ਦੇਵੋ, ਕੋਈ ਯਕੀਨਨ ਇਸ ਚੀਜ਼ ਦੀ ਵੀਡੀਓ ਵੀ ਹੋਏਗੀ, ਉਹਦੀ ਕੋਈ ਰਿਕਾਰਡਿੰਗ ਹੋਏਗੀ, ਕੋਈ ਵੀਡੀਓ ਹੋਏਗੀ, ਉਹ ਚੀਜ਼ ਸਾਹਮਣੇ ਲੈ ਕੇ ਆਵੋ, ਉਸ ਦੀ ਬੇਸ ਤੇ ਗੱਲ ਕਰੋ। ਇਹ ਸਭ ਝੂਠ ਤੇ ਮਬਨੀ ਚੀਜ਼ਾਂ ਹੈਗੀਆਂ ਮੈਂ ਜਿਹੜੇ ਕਿ ਮੇਰੇ ਖਿਲਾਫ ਪ੍ਰੋਪਗੈਂਡਾ ਕਰਨੇ ਵਾਲੇ ਕਰਦੇ ਹੈਗੇ ਆ। ਉਹਨਾਂ ਦਾ ਇਹ ਮੰਨਣਾ ਸੀਗਾ, ਇਹ ਕਹਿਣਾ ਸੀਗਾ ਕਿ ਜਿਹੜੇ ਝੂਠੇ ਫਤਵੇ ਜਾਰੀ ਕਰਦੇ ਆ ਜਾਂ ਆਪਣੇ ਆਪ ਨੂੰ ਝੂਠਾ ਸੱਚਾ ਭਗਤ ਬਣਾ ਕੇ ਬੈਠੇ ਆ, ਮੈਂ ਉਹਨਾਂ ਨੂੰ ਐਕਸਪੋਜ਼ ਜ਼ਰੂਰ ਕਰਨਾ ਹੈਗਾ ਮੈਂ ਕਿ ਇਹ ਜੋ ਕੁਛ ਕਹਿ ਰਹੇ ਇਹ ਗਲਤ ਕਹਿ ਰਹੇ ਆ। ਬਾਕੀ ਜਿਹੜਾ ਸੀਗਾ ਗੁਰੂ ਸਾਹਿਬਾਨ ਦੇ ਬਾਰੇ, ਗੁਰੂ ਗ੍ਰੰਥ ਸਾਹਿਬ ਦੇ ਬਾਰੇ ਔਰ ਸਨੋਵਰ ਦੇ ਬਾਰੇ, ਇਹ ਸਾਰੇ ਝੂਠੀਆਂ ਗੱਲਾਂ ਉਹਨਾਂ ਦੇ ਖਿਲਾਫ। ਤੁਸੀਂ ਬਾਬਾ ਰਣਜੀਤ Dhadrianwale ਦੇ ਵਿਚਾਰ ਸੁਣੇ ਕਿ ਉਹ ਆਪਣੀ ਜਗ੍ਹਾ ਤੇ ਬਿਲਕੁਲ ਸਹੀ ਸੀਗੇ ਕਿ ਅਗਰ ਵਾਕਈ ਕੋਈ ਬੰਦਾ ਕਲੇਮ ਕਰਨ ਦਿਆ ਹੈ ਕਿ ਆਹ ਆ ਕੁਛ ਤੁਸੀਂ ਕਿਹਾ, ਤੇ ਫਿਰ ਉਹਦੀ ਰਿਕਾਰਡਿੰਗ, ਕੋਈ ਵੀਡੀਓ ਉਹਨਾਂ ਦੇ ਸਾਹਮਣੇ ਲਿਆਈ ਜਾਵੇ ਤਾਂ ਕਿ ਉਹਨਾਂ ਦਾ ਜਿਹੜਾ ਗੱਲ ਹੈ ਉਸ ਨੂੰ ਐਕਸਪੋਜ਼ ਕੀਤਾ ਜਾ ਸਕੇ। ਦੂਸਰਾ ਉਹਨਾਂ ਦਾ ਇਹ ਕਹਿਣਾ ਸੀਗਾ ਕਿ ਜਿਹੜਾ Pramashwerdwer ਹੈ ਉਹ ਬੰਦ ਹੋ ਜਾਏਗਾ ਕੁਛ ਦੇਰ ਵਾਸਤੇ, ਮੇਬੀ ਉਹ ਦੋ ਮਹੀਨਿਆਂ ਲਈ, ਚੌਂ ਲਈ, ਪੰਜਾਂ ਲਈ, ਛਿਆਂ ਲਈ, ਲੇਕਿਨ ਬੰਦ ਹੋ ਜਾਏਗਾ ਕਿਉਂਕਿ ਅਕਾਲ ਤਖਤ ਤੋਂ ਉਹਨਾਂ ਦੇ ਖਿਲਾਫ ਫਤਵਾ ਜਾਰੀ ਕੀਤਾ ਜਾ ਰਿਹਾ, ਉਹਨਾਂ ਨੂੰ ਸਿੱਖੀ ਚੋਂ ਬਾਹਰ ਕੱਢਣ ਦਾ ਕਿਹਾ ਜਾ ਰਿਹਾ ਹੈਗਾ ਵੈ। ਦੂਸਰਾ ਉਹਨਾਂ ਨੇ ਸਾਰਿਆਂ ਅੱਗੇ ਅਪੀਲ ਕੀਤੀ ਕਿ ਅਗਰ ਤੁਹਾਨੂੰ ਲੱਗਦਾ ਹੈ ਕਿ ਮੈਂ ਗਲਤ ਹੈਗਾ ਤੇ ਮੇਰਾ ਸਾਥ ਦੇਵੋ, ਮੇਰੇ ਹੱਕ 'ਚ ਖੜੇ ਹੋਵੋ ਤਾਂ ਕਿ ਜਿਹੜੇ ਪ੍ਰੋਪਗੈਂਡਾ ਕਰਨੇ ਵਾਲੇ ਆ ਉਹਨਾਂ ਨੂੰ ਮੂੰਹ ਤੋੜ ਜਵਾਬ ਮਿਲ ਸਕੇ। ਔਰ ਜਿੰਨੇ ਵੀ ਸੁਣਨੇ ਵਾਲੇ ਹਾਜ਼ਰੀਨ ਨਾਜ਼ਰੀਨ ਹੈ ਕਿ ਅਗਰ ਵਾਕਈ ਕਿਸੇ ਦੇ ਕੋਲ ਐਸੀਆਂ ਚੀਜ਼ਾਂ ਮੌਜੂਦ ਹੈ ਤੇ ਉਹ ਸਾਨੂੰ ਵੀ ਸੈਂਡ ਕਰਨ ਤਾਂ ਕਿ ਅਸੀਂ ਵੀ ਆਪਣੇ ਚੈਨਲ ਤੇ ਪਾ ਸਕੀਏ, ਤਾਂ ਕਿ ਉਹ ਚੀਜ਼ ਕਿਸੇ ਦੇ ਹਵਾਲੇ ਦੇ ਨਾਲ ਹੀ ਸੰਗਤਾਂ ਤੱਕ ਪਹੁੰਚ ਸਕੇ ਔਰ ਜਿਹੜਾ ਉਹਨਾਂ ਦੇ ਖਿਲਾਫ ਫੈਸਲਾ ਕੀਤਾ ਜਾ ਸਕਦਾ ਉਹ 'ਚ ਨਰਮੀ ਇਖਤਿਆਰ ਕੀਤੀ ਜਾਵੇ। ਵੀਰੋ, ਤੁਹਾਡਾ ਇਸ ਵੀਡੀਓ ਦੇ ਬਾਰੇ ਕੀ ਖਿਆਲ ਸੀਗਾ, ਤੁਸੀਂ ਕੀ ਰਾਏ ਰੱਖਦੇ ਜੇ ਬਾਬਾ ਰਣਜੀਤ Dhadrianwale ਦੇ ਵਿਚਾਰਾਂ ਦੇ ਬਾਰੇ? ਕਮੈਂਟਾਂ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾਹ ਹਾਫਿਜ਼।